ਸਭ ਤੋਂ ਪਹਿਲਾਂ ਤੇ ਮੇਰੇ ਵੱਲੋਂ ਸਾਰੇ মিডিਆ ਸੱਜਣਾ ਨੂੰ ਤੇ ਸਾਰੇ ਸਰੋਤਿਆਂ ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ ਮੈਂ মিডিਆ ਸੱਜਣਾ ਨੂੰ ਵਧਾਈ ਦੇਣਾ ਚਾਹਾਂਗਾ ਕਿ ਤੁਹਾਡੀ মিডিਆ ਕਵਰੇਜ ਦੇ ਆਧਾਰ ਤੇ ਲੋਕਾਂ ਨੂੰ ਜਾਗਰੂਕਤਾ ਆਈ ਹੈ ਤੇ ਉਸ ਜਾਗਰੂਕਤਾ ਦੇ ਕਰਕੇ ਉਹਨਾਂ ਨੇ ਡਿਪਾਰਟਮੈਂਟ ਨੂੰ ਇਹੋ ਜੀ ਇਨਫੋਰਮੇਸ਼ਨਸ ਪਹੁੰਚਾਉਣੀ ਹੈ ਸ਼ੁਰੂ ਕਰ ਦਿੱਤੀ ਹੈ। ਦੂਸਰੀ ਚੀਜ਼ ਮੈਂ ਆਪਣੇ ਵਿਭਾਗ ਦੇ ਸੀਨੀਅਰ ਅਫਸਰਾਂ ਦਾ ਵੀ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਹੋ ਦੀ ਰੂਪਰੇਖਾ ਲੇਖੀ ਜਿਨ੍ਹਾਂ ਦੇ ਵਿੱਚ ਸਾਡੇ ਈਟੀਸੀ ਪੰਜਾਬ ਸ਼੍ਰੀ ਵਰੁਣ ਰੂਜ਼ਮ ਜੀ ਐਡੀਸ਼ਨਲ ਇਨਵੈਸਟੀਗੇਸ਼ਨ ਮੈਡਮ ਜੀਵਨ ਜੋਤ ਜੀ ਕਰੈਕਟਰ ਇਨਵੈਸਟੀਗੇਸ਼ਨ ਸਰਦਾ ਜਸਤਨ ਸਿੰਘ ਬਰਾੜ ਜੁਆਇੰਟ ਡਾਇਰੈਕਟਰ ਇਨਵੈਸਟੀਗੇਸ਼ਨ ਜਲੰਧਰ ਮੰਡਲ ਮੈਡਮ ਤਨਜੀਤ कौर ਤੇ ਏਟੀਸੀ ਸਾਹਿਬ ਕਮਲਬੀਰ ਸਰਦਾ ਵਿਸ਼ੇਸ਼ ਤੌਰ ਤੇ ਧੰਨਵਾਦੀ ਹੈ ਜਿਨ੍ਹਾਂ ਨੇ ਹਰ ਤਰ੍ਹਾਂ ਦੀ ਸਪੋਰਟ ਚਾਹੇ ਉਹ ਕਿਸੇ ਵੀ 24 ਘੰਟੇ ਅਚ ਕੋਈ ਵੀ ਸਮਾਂ ਹੋਵੇ ਉਸ ਲਈ ਮਹਈਆ ਕਰਵਾਈ ਇਹ ਜਿਹੜਾ 골ਡ ਹੈ ਜੀ ਹੁਣ ਵਸਤੇ ਆਣਾ ਹੈ ਜੀ ਇਹ 골ਡ ਇਸ ਮਹੀਨੇ ਚ ਦੂਸਰੀ ਵਾਰ ਜਿਹੜਾ ਆ ਡਿਪਾਰਟਮੈਂਟ ਵੱਲੋਂ ਜ਼ਬਤ ਕੀਤਾ ਗਿਆ ਔਰ ਐਥ ਕੀ ਹੈ ਜਿਹੜਾ ਆ ਫਲੋਰ ਦੇ ਹਾਈ ਟੈਕ ਨਾਕੇ ਦੇ ਉੱਤੋਂ ਜਿਹੜਾ ਜ਼ਬਤ ਕੀਤਾ ਗਿਆ ਹੈ ਜੀ ਇਹ 1 ਕਿਲੋ ਦੇ ਕਰੀਬ 골ਡ ਦਾ ਗਹਿਣੇ ਸੀਗੇ ਜਿਹੜੇ ਡਾਇਮੰਡ ਸਟ੍ਰੈਟਿਜੀ ਜੁਐਲਰੀ ਅਸੀਂ ਜਿੰਨੂੰ ਕਹਿ ਸਕਦੇ ਹਾਂ ਉਸ ਵੇਲੇ ਕਾਰ ਦੇ ਵਿੱਚ ਦੋ ਸਵਾਰ ਸੀਗੇ ਉਹਨਾਂ ਚੋਂ ਇੱਕ ਨੇ ਆਪਣੇ ਆਪ ਨੂੰ ਇਨਚਾਰਜ ਆਫ ਕੋਰਸ ਤੇ ਦੂਸਰਾ ਡਰਾਈਵਰ ਸੀਗਾ ਉਹਨਾਂ ਦੋਨਾਂ ਨੂੰ ਅਸੀਂ ਪਕੜ ਕੇ ਜਦੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਕੋਈ ਵੀ ਚੰਗੀ ਤਰ੍ਹਾਂ ਉੱਤਰ ਨਹੀਂ ਦੇ ਪਾਇਆ ਜਿਹਦੇ ਆਧਾਰ ਤੇ ਗੁੱਡਸ ਤੇ ਗੱਡੀ ਦੋਨਾਂ ਨੂੰ ਡਿਟੇਨ ਕਰਕੇ ਇਸ ਦਫ਼ਤਰ ਵਿਖੇ ਲੈ ਜਾਂਦਾ ਗਿਆ ਜੀ ਕਿੱਥੋਂ ਲਿਆ ਰਹੇ ਸੀ ਕਿ ਕਿੱਥੇ ਲੈ ਕੇ ਜਾਣਾ ਸਰ ਉਹਨਾਂ ਦੇ ਸਟੇਟਮੈਂਟ ਦੇ ਅਕੋਰਡਿੰਗ ਜਿਹੜਾ ਇਨਚਾਰਜ ਆਫ ਖਰਚਾ ਆ ਉਹਦੇ ਸਟੇਟਮੈਂਟ ਦੇ ਮੁਤਾਬਕ ਉਹਨੇ ਜਿਹੜਾ ਮਾਲ ਹੈ ਜੁਐਲਰੀ ਹੈ ਉਹਨੇ ਦਿੱਲੀ ਤੋਂ ਲਈ ਸੀਗੀ ਔਰ ਉਹਨੇ ਜਲੰਧਰ ਦੇ ਵਿੱਚ ਵੱਖ-ਵੱਖ ਜਿਹੜੇ ਹੈਗੇ ਜੁਐਲਰਸ ਕਾਲਜ ਆ ਕੇ ਇਹਨੂੰ ਪਸੰਦ ਕਰਵਾਉਣਾ ਸੀਗਾ ਤਾਂਕਿ ਅਪਰੂਵਲ ਬੇਸ ਤੇ ਉਹਨੂੰ ਆਰਡਰ ਮਿਲ ਸਕੇ ਇਹ ਉਹਦੀ ਸਟੇਟਮੈਂਟ ਹੈ ਜੀ ਤੇ ਉਹਨਾਂ ਕੋਲ ਕੋਈ ਕਾਗਜ਼ਾਤ ਵਗੈਰਾ ਜਾਂ ਬਿੱਲ ਵਗੈਰਾ ਕੁਝ ਮਿਲ ਪਾਇਆ ਹਾਂਜੀ ਉਹਦਾ ਕੋਲੇ ਇੱਕ ਅਪਰੂਵਲ ਵਾਊਚਰ ਉਗਲਿਕ ਟਰੈਵਲ ਵਾਊਚਰ ਉਨੇ ਲਿਖਿਆ ਹੋਇਆ ਸੀਗਾ ਜੀ ਜਿਹੜਾ ਸਾਨੂੰ ਉਹਦੀ ਹਿਰਾਸਤ ਚੋਂ ਮਿਲੇ ਆ ਉਹਨੂੰ ਅਸੀਂ ਕਬਜ਼ੇ ਚ ਲੈ ਲਿਆ ਤੇ ਉਹਨੂੰ ਅਸੀਂ ਔਨ ਰਿਕਾਰਡ ਜਿਹੜਾ ਆ ਆਪਣੇ ਨੋਟਿਸ ਦੇ ਵਿੱਚ ਵੀ ਮੈਂਸ਼ਨ ਕੀਤਾ ਆ ਤੇ ਇਹਦੀ ਵਧੇਰੇ ਪੜਤਾਲ ਜਿਹੜੀ ਹੈਗੀ ਆ ਉਹ ਗਵਰਨਮੈਂਟ ਦਾ ਜਿਹੜਾ ਹੈਗਾ ਈਵੈਲਿਊਏਟਰ ਪਾਸੋਂ ਜਿਹੜਾ ਗਵਰਨਮੈਂਟ ਵੱਲੋਂ ਸਰਟੀਫਾਈਡ ਈਵੈਲਿਊਏਟਰ ਆ ਉਹਦੇ ਪਾਸੋਂ ਕਰਵਾਈ ਗਈ ਆ ਇਹਦੇ ਨਾਲ ਕਿਉਂਕਿ ਹੁਣ ਚੋਣਾਂ ਵੀ ਦੌਰ ਚੱਲ ਰਿਹਾ ਹੈ ਐਮਸੀਸੀ ਇੰਪਲੀਮੈਂਟ ਹੋ ਚੁੱਕਾ ਆ ਪੂਰੇ ਭਾਰਤ ਦੇ ਵਿੱਚ ਖਾਸ ਕਰ ਹੁਣ ਪੰਜਾਬ ਦੇ ਵਿੱਚ ਵੀ ਚੱਲ ਰਿਹਾ ਹੈ ਚੋਣ ਸਰਗਰਮੀ ਆ ਇਹਦੇ ਮੱਦੇ ਨਜ਼ਰ ਜਿਹੜਾ ਹੈਗਾ ਆ ਅਸੀਂ ਕਨਸਰਨ ਡਿਪਾਰਟਮੈਂਟਸ ਇੱਕ ਸਾਡਾ GST ਡਿਪਾਰਟਮੈਂਟ ਹੋ ਗਿਆ ਜਿੱਥੇ ਅਸੀਂ ਬੈਠੇ ਆ ਸਟੇਟ ਇੰਟੈਲੀਜੈਂਸ ਐਂਡ ਪ੍ਰੀਵੈਂਟਿਵ ਯੂਨਿਟ ਦਾ ਆਫਿਸ ਦੂਸਰਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਇਹਦੇ ਸਬੰਧ ਵਿੱਚ ਸੂਚਿਤ ਕਰ ਦਿੱਤਾ ਗਿਆ ਤਾਂ ਕਿ ਇਨਕਮ ਟੈਕਸ ਦੇ ਐਂਗਲ ਤੋਂ ਜੇਕਰ ਕੋਈ ਕਾਰਵਾਈ ਬਣਦੀ ਹੈ ਤੇ ਉਹ ਕਰ ਸਕਣ ਇਹਦੇ ਨਾਲ ਹੀ ਜਿਹੜਾ ਜਨਰਲ ਐਡਮਿਨਿਸਟ੍ਰੇਸ਼ਨ ਨੂੰ ਸੂਚਿਤ ਕਰਦੇ ਹੋયા ਆ ਚੀਫ ਇਲੈਕਟਰਲ ਆਫੀਸਰ ਦੀ ਵੈਬਸਾਈਟ ਤੇ ਇਹ ਸਾਰੀ ਜਾਣਕਾਰੀ ਅਪਲੋਡ ਕਰ ਦਿੱਤੀ ਗਈ ਹੈ ਜੀ ਤੇ ਇਹ ਕਿੰਨੀ ਵੈਲਿਊ ਹੈ ਦੀ ਇਹਦੀ ਵੈਲਿਊ ਲਗਭਗ 63 ਤੇ 72000 ਰੁਪਏ ਦੇ ਕਰੀਬ ਕਰੀਬ ਹੈ ਜੀ ਔਰ ਇਹਦੀ ਕੁਆਂਟੀਟੀ ਜਿਹੜੀ ਹੈ 968.80 ਗ੍ਰਾਮ ਨਿਕਲੀ ਹੈ ਜੀ ਇਨਕਲੂਸਿਵ ਆਫ ਡਾਇਮੰਡਸ ਐਂਡ 골ਡ ਜੀ